ਮੈਨੂੰ ਬੜਾ ਸਕੂਨ ਮਿਲਿਆ ਤਸੱਲੀ ਹੋਈ ਜਦੋਂ ਰਸਤੇ ਵਿੱਚ ਆਉਂਦਿਆਂ ਇੱਕ ਦਿਨ ਮੋਗਾ ਤੋਂ ਫਿਰੋਜ਼ਪੁਰ ਰੋਡ ਤੇ ਜਾਂਦੇ ਹਾਂ ਇੱਕ ਵੱਡੀ ਫਲੈਕਸ ਲੱਗੀ ਸੀ ਉਹਦੇ ਉੱਤੇ ਇੱਕ ਕੋਟੇਸ਼ਨ ਲਿਖੀ ਸੀ ਅਕਾਲੀ ਦਲ ਬਚਾਉਣਾ ਹੈ ਪੰਥ ਦੀ ਝੋਲੀ ਪਾਉਣਾ ਹੈ ਸਾਥ ਸੰਗਤ ਜੀ ਪਰ ਉਹ ਕਿਹੜਾ ਪੰਥ ਹੋਵੇ ਜਿਹਦੀ ਝੋਲੀ ਦੇ ਵਿੱਚ ਅਕਾਲੀ ਦਲ ਪਾਇਆ ਜਾਵੇ ਉਹ ਕਿਸ ਤਰ੍ਹਾਂ ਦੀ ਪੰਥ ਪ੍ਰਸਤ ਲੀਡਰਸ਼ਿਪ ਹੋਵੇ ਜਿਹੜੀ ਕੌਮ ਦੀ ਵਾਰਡੋਰ ਸੰਭਾਲੇ ਪੰਜਾਬ 1947 ਦੇ ਵਿੱਚ ਲੁੱਟਿਆ ਗਿਆ ਕੁੱਟਿਆ ਗਿਆ ਪੰਜਾਬ ਨੇ ਬੜੇ ਸੰਤਾਪ ਹੰਡਾਏ ਫਿਰ 1984 ਆਈ ਪੰਜਾਬ ਦੇ ਵਿੱਚ ਲਹੂ ਦੀਆਂ ਨਦੀਆਂ ਵਗੀਆਂ ਅਸੀਂ ਸੋਚਿਆ ਕਿ ਸਾਡੇ ਪੰਥ ਦੀ ਸਰਕਾਰ ਬਣ ਗਈ ਇਹ ਸਾਡੇ ਜ਼ਖਮਾਂ ਦੇ ਉੱਤੇ ਮਲਮ ਲਾਏਗੀ ਇਹ ਸਾਡੀ ਬਾਹ ਫੜੂਗੀ ਇਹ ਸਾਨੂੰ ਰੋਂਦਿਆਂ ਹੋਿਆਂ ਨੂੰ ਗੱਲ ਨਾਲ ਲਾ ਕੇ ਪੁੱਛੂਗੀ ਕਿ ਦੱਸੋ ਪੰਥਦਰਦੀਓ ਪੰਥ ਲਈ ਕੀ ਕੀਤਾ ਜਾਵੇ ਰਾਸਤੀ ਇਸ ਗੱਲ ਦੀ ਦੁੱਖ ਇਸ ਗੱਲ ਦਾ ਕਿ ਜਿਹੜੇ ਮੁੱਦੇ ਸਾਡੇ 70ਵਿਆਂ ਦੇ ਵਿੱਚ ਆਜ਼ਾਦੀ ਤੋਂ ਬਾਅਦ ਪੰਥ ਦੇ ਸੀ ਜੋ ਮੁੱਦੇ ਪੰਜਾਬ ਦੇ ਸੀ ਉਹੀ ਮੁੱਦੇ ਅੱਜ 2024 ਤੱਕ ਸਾਡੇ ਉਵੇਂ ਦੇ ਉਵੇਂ ਹੀ ਪਏ ਕਿਸੇ ਵੀ ਸਰਕਾਰ ਨੇ ਉਹਨਾਂ ਮੁੱਦਿਆਂ ਨੂੰ ਛੂਹਿਆ ਤੱਕ ਨਹੀਂ ਕਿੱਥੇ ਗਿਆ ਸਾਡਾ ਆਨੰਦਪੁਰ ਸਾਹਿਬ ਦਾ ਮਤਾ ਕਿੱਥੇ ਗਈ ਸਾਡੀ ਪਾਣੀਆਂ ਦੀ ਗੱਲ ਜੇ ਕਿਸੇ ਨੇ ਆਵਾਜ਼ ਉਠਾਈ ਸੰਘਰਸ਼ ਦੀ ਗੱਲ ਕੀਤੀ ਤੇ ਬਾਵਾ ਤੋਂ ਫੜ ਫੜ ਕੇ ਜ਼ਿਲਾਂ ਦੇ ਵਿੱਚ ਡੱਕ ਦਿੱਤੇ ਗਏ ਐਨਐਸਏ ਲਾ ਦਿੱਤੀ 35 35 ਸਾਲ ਹੋ ਗਏ ਸਾਧ ਸੰਗਤ ਜੀ 40 40 ਸਾਲ ਸਾਡੇ ਨੌਜਵਾਨ ਵੀਰਾਂ ਨੂੰ ਜਿਨ੍ਹਾਂ ਨੇ ਪੰਥ ਦੀ ਗੱਲ ਕੀਤੀ ਜਿਨ੍ਹਾਂ ਨੇ ਪੰਜਾਬ ਦੀ ਗੱਲ ਕੀਤੀ ਸੂਬੇ ਦੇ ਵੱਡੇ ਹੱਕਾਂ ਦੀ ਗੱਲ ਕੀਤੀ ਅੱਜ ਵੱਖ-ਵੱਖ ਜ਼ਿਲਾਂ ਦੇ ਵਿੱਚ ਅੰਦਰ ਸੜ ਰਹੇ ਨੇ ਇਹ ਗੁਰੂ ਦੀ ਬਖਸ਼ਿਸ਼ ਕਹਿ ਲੋ ਉਹਨਾਂ ਸੂਰਬੀਰ ਯੋਧਿਆਂ ਤੇ ਅੰਦਰ ਬੈਠੇ ਵੀ ਗੁਰੂ ਦੇ ਸਿਮਰਨ ਦੇ ਨਾਲ ਅੱਜ ਵੀ ਉਹਨਾਂ ਦਾ ਮਨੋਬਲ ਉੱਚਾ ਤੇ ਸੁੱਚਾ ਹੈ ਅੱਜ ਵੀ ਜਦੋਂ ਗੱਲ ਕਰਦੇ ਆ ਕੌਮ ਦੀ ਗੱਲ ਕਰਦੇ ਆ ਭਾਵੇਂ 35-35 ਸਾਲਾਂ ਤੋਂ 40-40 ਸਾਲਾਂ ਤੋਂ ਜੇਲੇ ਵਿੱਚ ਢਕੇ ਆ ਕਿਉਂਕਿ ਸਾਤ ਸੰਗਤ ਜੀ ਦੀਵਾ ਭਾਵੇਂ ਹਜ਼ਾਰਾਂ ਸਾਲ ਪੁਰਾਣਾ ਹੋ ਜਾਏ ਜਦੋਂ ਜਗੇਗਾ ਤਾਂ ਰੋਸ਼ਨੀ ਕਰੇਗਾ ਇਹ ਅਟੱਲ ਸਚਾਈ ਹੈ ਕਹਿਣ ਤੋਂ ਭਾਵ ਇਹ ਮੁੱਦੇ ਕਿਸ ਨੇ ਠਾਉਣੇ ਸੀ ਇਹ ਗੱਲ ਕਿਸ ਨੇ ਕਰਨੀ ਸੀ ਸਾਡੇ ਪਾਣੀਆਂ ਦੀ ਗੱਲ ਰਹਿੰਦੀ ਖੁੰਦੀ ਕਸਰ ਅਸੀਂ ਕਾਲੇ ਤਿੰਨ ਬਿੱਲਾਂ ਦੇ ਸਮਰਥਨ ਕਰਕੇ ਕਰ ਦਿੱਤੀ ਸਾਡੀ ਕਿਸਾਨੀ ਰੁਲ ਗਈ ਸਾਡੀ ਜਵਾਨੀ ਰੁਲ ਗਈ ਤੇ ਹੋਰ ਤਾਂ ਹੋਰ ਸਾਡੇ ਗੁਰੂ ਸਾਹਿਬ ਦੀਆਂ ਬਦਮੀਆਂ ਸਾਡੇ ਰਾਜ ਵਿੱਚ ਹੋਈਆਂ ਬੜਾ ਦਰਦ ਹੁੰਦਾ ਬੜੀ ਤਕਲੀਫ ਹੁੰਦੀ ਆ ਜਦੋਂ ਸਾਰਾ ਯਾਦ ਕਰੀਦਾ ਤੇ ਅੱਜ ਲੋੜ ਹੈ ਉਸ ਲੀਡਰਸ਼ਿਪ ਦੀ ਜਿਹੜੀ ਪੰਥ ਦੀ ਗੱਲ ਕਰੇ ਜਿਹੜੀ ਪੰਜਾਬ ਦੀ ਗੱਲ ਕਰੇ ਉਹ ਲੀਡਰਸ਼ਿਪ ਜਿਹੜੀ ਪੰਜਾਬੀਅਤ ਦੀ ਗੱਲ ਕਰੇ ਜਿਹਦੇ ਵਿੱਚੋਂ ਅਸਲੀ ਪੰਥ ਪ੍ਰਸਤ ਕਿਰਦਾਰ ਦੀ ਚਲਕ ਪਵੇ ਸਾਡਾ ਕਰਦਾਰ ਕੀ ਸੀ ਸਾਡੀ ਲੀਡਰਸ਼ਿਪ ਦਾ ਕਰਦਾਰ ਕੀ ਸੀ ਸੰਗਤ ਜੀਓ ਸਾਨੂੰ ਆਪਣੇ ਇਤਿਹਾਸ ਨੂੰ ਫਰੋੜ ਲੈਣਾ ਚਾਹੀਦਾ ਹੈ ਉਹ ਕਿਰਦਾਰ ਜਦੋਂ ਮੁਗਲਿਆ ਸਲਤਨਤ ਦੇ ਦਰਬਾਰ ਦੇ ਵਿੱਚੋਂ ਮਿਸਲਾਂ ਦੇ ਸਿੰਘ ਸਰਦਾਰਾਂ ਨੂੰ ਇੱਕ ਰੂਪ ਵਿੱਚ ਉਹਨਾਂ ਨੂੰ ਸਤਕਾਰ ਦੇਣ ਲਈ ਨਵਾਬੀ ਪੇਸ਼ ਕੀਤੀ ਗਈ ਸੀ ਜਦੋਂ ਨਵਾਬੀ ਦੇਣ ਲਈ ਦੋ ਸਿੰਘ ਸਰਦਾਰਾਂ ਨੂੰ ਚੁਣਿਆ ਗਿਆ ਉਹ ਸਿੰਘ ਸਰਦਾਰ ਮੁਗਲਿਆ ਦਰਬਾਰ ਦੇ ਵਿੱਚੋਂ ਨਵਾਬੀ ਪਰੋਸ ਕੇ ਜਦੋਂ ਮਿਸਲਾਂ ਦੇ ਸਰਦਾਰਾਂ ਕੋਲੇ ਪਹੁੰਚੇ ਤਾਂ 13 ਮਿਸਲਾਂ ਦੇ ਸਰਦਾਰ ਸੈਮੀ ਸਰਕਲ ਲਗਾ ਕੇ ਬੈਠ ਗਏ ਜਿਹੜੇ ਵਿਚੋਲਗੀ ਕਰਨ ਆਏ ਸੀ ਸਿੰਘ ਸਰਦਾਰ ਉਹਨਾਂ ਨੇ ਕਿਹਾ ਸਰਦਾਰੋ ਸਾਡੀ ਗੱਲ ਤਾਂ ਸੁਣ ਲਓ ਨਵਾਬੀ ਲੈਣਾ ਨਾ ਲੈਣਾ ਤੁਹਾਡੀ ਆਪਣੀ ਮਰਜ਼ੀ ਹੈ ਉਹਨਾਂ ਨੇ ਨਵਾਬੀ ਦੇ ਥਾਲ ਆਪਣੇ ਸਾਹਮਣੇ ਰਖਾ ਲਏ ਤਖਤ ਸਾਹਿਬ ਸੰਗਤ ਜੀ ਪਹਿਲੇ ਜਰਨੈਲ ਨੇ ਪਹਿਲਾ ਜੋ ਮਿਸਲ ਦਾ ਆਗੂ ਸੀ ਉਹਨੇ ਜੁੱਤੀ ਦੀ ਨੋਕ ਦੇ ਨਾਲ ਨਵਾਬੀ ਦਾ ਥਾਲ ਦੂਜੇ ਜਰਨੈਲ ਦੇ ਅੱਗੇ ਕਰ ਦਿੱਤਾ ਇੱਥੇ ਹੀ ਬਸ ਨਹੀਂ ਜਦੋਂ ਦੂਜੇ ਜਰਨੈਲ ਦੇ ਅੱਗੇ ਨਵਾਬੀ ਦਾ ਥਾਲ ਆਇਆ ਉਹਨੇ ਜੁੱਤੀ ਦੀ ਨੋਕ ਦੇ ਨਾਲ ਤੀਜੇ ਦੇ ਅੱਗੇ ਚੌਥੇ ਦੇ ਪੰਜਵੇਂ ਦੇ ਅੱਗੇ ਐਵੇਂ ਸਾਰੀਆਂ ਮਿਸਲਾਂ ਦੇ ਸਰਦਾਰਾਂ ਨੇ ਜਦੋਂ ਜਦੋਂ ਨਵਾਬੀ ਜਿਹੜੀ ਮੁਗਲ ਦਰਬਾਰ ਵਿੱਚੋਂ ਆਈ ਸੀ ਆਪਣੀ ਜੁੱਤੀ ਦੀ ਨੋਕ ਦੇ ਨਾਲ ਠਕਰਾ ਦਿੱਤੀ ਤਾ ਮੁੜ ਕੇ ਥਾਲ ਪਹਿਲੇ ਵਾਲੇ ਜਰਨੈਲ ਆਗੂ ਸਿੱਖ ਕੌਮ ਦੇ ਲੀਡਰ ਦੇ ਅੱਗੇ ਆ ਗਿਆ ਹੱਥ ਜੋੜ ਕੇ ਬੇਨਤੀ ਕੀਤੀ ਕਹਿੰਦੇ ਨਹੀਂ ਅਪਣਾ ਸਕਦੇ ਮੁਗਲ ਦਰਬਾਰ ਦੀ ਇਹ ਨਵਾਬੀ ਕਿਉਂਕਿ ਇਹਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਸਤਸਾਹਿਬ ਸੱਚੇ ਪਾਤਸ਼ਾਹ ਦਾ ਖੂਨ ਹੈ ਇਹਦੇ ਵਿੱਚ ਬੇਦੋਸ਼ ਉਹਨਾਂ ਸੂਰਬੀਰ ਸਿੱਖ ਜਰਨੈਲਾ ਦਾ ਖੂਨ ਹੈ ਜਿਨ੍ਹਾਂ ਨੇ ਸਿੱਖੀ ਸਿਧਾਂਤਾਂ ਲਈ ਆਪਣੀਆਂ ਜਾਨਾਂ ਵਾਰੀਆਂ ਇਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਖੂਨ ਹੈ ਜਿਨ੍ਹਾਂ ਨੇ ਤਿਲਕ ਜੰਜੂ ਦੀ ਰਾਖੀ ਲਈ ਆਪਣਾ ਸੀਸ ਬਲੀਦਾਨ ਦਿੱਲੇ ਵਿੱਚ ਦਿੱਤਾ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਜਿਗਰ ਦੇ ਟੋਟੇ ਚਾਰ ਸਹਬਜ਼ਾਦਿਆਂ ਦਾ ਖੂਨ ਹੈ ਇਹ ਨਵਾਬੀ ਮੁਗਲ ਦਰਬਾਰ ਵਿੱਚੋਂ ਆਈ ਹੈ ਇਸ ਕਰਕੇ ਸਿੰਘ ਸਰਦਾਰਾਂ ਨੂੰ ਇਹਦੀ ਲੋੜ ਨਹੀਂ ਇਹਨੂੰ ਜੁੱਤੀ ਦੀ ਠੋਕ ਨੋਕ ਨਾਲ ਠੁਕਰਾ ਕੇ ਵਾਪਸ ਭੇਜਿਆ ਜਾਵੇ ਐਸਾ ਕਿਰਦਾਰ ਸੀ ਸਾਡੀ ਸਿੱਖ ਲੀਡਰਸ਼ਿਪ ਦਾ ਐਸਾ ਕਿਰਦਾਰ ਸੀ ਸਿੰਘ ਸਰਦਾਰਾਂ ਦਾ ਇਹ ਸੀ ਪੰਥ ਪ੍ਰਸਤੀ ਸਾਧ ਸੰਗਤ ਜੀਓ ਪਰ ਉਹਨਾਂ ਗੁਰੂ ਕੇ ਸਿੰਘਾਂ ਨੇ ਜੋ ਵਿਚੋਲਗੀ ਕਰਨ ਆਏ ਸੀ ਸਿੰਘਾਂ ਨੂੰ ਸਮਝਾਇਆ ਕਿ ਸਿੰਘੋ ਇੱਕ ਵਾਰੀ ਇਹ ਨਵਾਬੀ ਇਹ ਜਾਗੀਰ ਆਪਣਾ ਲਈ ਜਾਵੇ ਭਾਵੇਂ ਇਹਨੂੰ ਸਿੱਖ ਆਪਣੇ ਜੋੜਿਆਂ ਵਿੱਚ ਹੀ ਥਾਂ ਕਿਉਂ ਨਾ ਦੇ ਦੇਣ ਤਾਂ ਕਿ ਸਿੱਖੀ ਦਾ ਜਿਹੜਾ ਖੂਨ ਸਿੱਖ ਜੋ ਪਹਾੜਾਂ ਵਿੱਚ ਲੁਕੇ ਫਿਰਦੇ ਆ ਪਰਿਵਾਰਾਂ ਨੂੰ ਲੈ ਕੇ ਆਪਣੇ ਘਰਾਂ ਵਿੱਚ ਵਸ ਜਾਣ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਤੇਜ ਕਰ ਲਿਆ ਜਾਵੇ ਤੇ ਜੇ ਮੁਗਲ ਦਰਬਾਰ ਆਪਣੀਆਂ ਸ਼ਰਤਾਂ ਤੋਂ ਦੁਬਾਰਾ ਮੁੜਦਾ ਤਾਂ ਫਿਰ ਤੇਗ ਤਾਂ ਕਿਸੇ ਨੇ ਰੋਕੀ ਨਹੀਂ ਤੇਗ ਤਾਂ ਸਿੰਘਾਂ ਦੇ ਹੱਥ ਵਿੱਚ ਹੈ ਹੀ ਹੈ ਉਸ ਸਮੇਂ ਤੇ 13 ਸਿੰਘਾਂ ਨੇ ਇਹ ਫੈਸਲਾ ਕਰਨ ਲਈ ਚਰਚਾ ਛੜ ਗਈ ਕਿ ਨਵਾਬੀ ਕਿਸ ਨੂੰ ਦਿੱਤੀ ਜਾਵੇ ਐਸੀ ਕਰਤਾਰ ਸਾਧ ਸੰਗਤ ਜੀ ਐਸੀ ਸਿੱਖ ਲੀਡਰਸ਼ਿਪ ਜਿਨ੍ਹਾਂ ਦੇ ਅੰਦਰ ਧਰਮ ਪਹਿਲਾਂ ਤੇ ਰਾਜਨੀਤੀ ਬਾਅਦ ਧਰਮ ਦੇ ਕੁੰਡਾ ਰਾਜਨੀਤੀ ਉੱਤੇ ਹੁੰਦਾ ਸੀ ਤਾਂ ਫਿਰ ਵਿਚਾਰ ਕਰਕੇ ਇਹ ਵੇਖਿਆ ਗਿਆ ਕਿ ਕਪੂਰ ਸਿੰਘ ਜੋ ਜੋੜਿਆਂ ਦੀ ਸੇਵਾ ਕਰਦਾ ਜੋ ਪੱਖੇ ਚ ੱਲਣ ਦੀ ਸੇਵਾ ਕਰ ਰਿਹਾ ਸੀ ਉਸ ਸਮੇਂ ਸੰਗਤ ਦੇ ਵਿੱਚ ਇਹ ਨਵਾਬੀ ਉਸ ਨੂੰ ਦਿੱਤੀ ਜਾਵੇ ਕਿਉਂਕਿ ਉਹ ਸਿੰਘਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ ਕਪੂਰ ਸਿੰਘ ਨੂੰ ਉਹਨਾਂ ਨੂੰ ਬੁਲਾਇਆ ਗਿਆ ਭਾਈ ਕਪੂਰ ਸਿੰਘ ਨੇ ਬੇਨਤੀ ਕੀਤੀ ਕਿ ਜੇ ਪੰਥ ਨੇ ਗੁਰਮਤਾ ਕਰ ਲਿਆ ਮੈਨੂੰ ਨਵਾਬੀ ਦੇਣ ਦਾ ਮੇਰੀ ਇੱਕ ਸ਼ਰਤ ਹੈ ਇਸ ਨਵਾਬੀ ਨੂੰ ਪਹਿਲਾਂ ਪੰਜ ਛੋਟੇ ਸਿੰਘਾਂ ਦੇ ਚਰਨਾਂ ਦੇ ਨਾਲ ਸੁਹਾ ਕੇ ਪਵਿੱਤਰ ਕੀਤਾ ਜਾਵੇ ਤੇ ਫਿਰ ਗੁਰੂ ਕੀ ਸੰਗਤ ਮੈਂ ਇਹ ਨਵਾਬੀ ਮੈਨੂੰ ਮਨਜ਼ੂਰ ਹੋਵੇਗੀ ਦੂਸਰੀ ਮੇਰੀ ਸ਼ਰਤ ਇਹ ਹੈ ਕਿ ਨਵਾਬੀ ਭਾਵੇਂ ਮੈਨੂੰ ਦੇ ਦਿਓ ਪਰ ਗੁਰੂ ਕੀ ਸੰਗਤ ਦੇ ਜੋੜੇ ਝਾੜਨੇ ਤੇ ਪੱਖੇ ਦੀ ਸੇਵਾ ਸਾਧ ਸੰਗਤ ਮੇਰੇ ਤੋਂ ਨਾ ਖੋਈ ਜਾਵੇ ਇਹ ਸੀ ਸਾਡੇ ਸਿੱਖ ਲੀਡਰਾਂ ਦਾ ਕਰਦਾਰ ਉਹੀ ਕਰਦਾਰ ਅੱਜ ਜੂਨ ਦਾ ਮਹੀਨਾ ਸ਼ੁਰੂ ਹੋਣ ਵਾਲਾ ਸਾਧ ਸੰਗਤ ਜੀ ਬਹੁਤ ਘੱਟ ਦਲ ਸੰਗਠਨ ਸੰਪਰਦਾਵਾਂ ਜਾਂ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਲੀਡਰ ਆਪ ਅੱਗੇ ਨਹੀਂ ਹੁੰਦੇ ਆਪਣੇ ਸਾਥੀਆਂ ਨੂੰ ਸ਼ਹੀਦ ਕਰਵਾਉਣ ਲਈ ਅੱਗੇ ਪ੍ਰੇਰਦੇ ਆ ਵਾਹਦ ਦਮਦਮਿਤਕ ਸਾਲ ਦੇ ਮੁਖੀ ਔਰ ਪੰਥ ਦਾ ਹਰੀਆਵਲ ਦਸਤਾ 올 ਇੰਡੀਆ ਸੈਕ ਸਟੂਡੈਂਟ ਫੈਡਰੇਸ਼ਨ ਜਿਹਦੇ ਪ੍ਰਧਾਨ ਉਸ ਸਮੇਂ ਮੇਰੇ ਸਤਿਕਾਰਯੋਗ ਬੀਤਾ ਭਾਈ ਅਮਰੀਕ ਸਿੰਘ ਸਾਹਿਬ ਸੀ ਲੀਡਰਸ਼ਿਪ ਦਾ ਕਰਦਾਰ ਦੇਖਣ ਦੀ ਲੋੜ ਹੈ ਬਹੁਤ ਜ਼ੋਰ ਲਾਇਆ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨੇ ਕਿ 5 ਜੂਨ ਤੇ 4 ਜੂਨ ਦੀ ਰਾਤ ਨੂੰ ਜਦੋਂ ਟੈਂਕ ਅੰਦਰ ਦਾਖਲ ਹੋਏ ਕਿ ਭਾਈ ਅਮਰੀਕ ਸਿੰਘ ਜੀ ਤੁਸੀਂ ਨਿਕਲ ਜਾਓ ਤੁਹਾਡੀ ਕੌਮ ਨੂੰ ਲੋੜ ਹੈ ਤੁਸੀਂ ਸਮਰੱਥਕ ਵਾਹੀ ਦੇ ਸਕਦੇ ਹੋ ਪਰ ਉਹਨਾਂ ਦੀ ਇੱਕੋ ਇੱਕ ਬੇਨਤੀ ਸੀ ਸੰਤ ਜੀ ਕੌਮ ਨੇ ਮੇਰੀ ਗ੍ਰਿਫਤਾਰੀ ਕਰਕੇ ਧਰਮਜੋਦ ਮੋਰਚਾ ਲਾਇਆ ਕਿਉਂਕਿ ਜਾਣਕਾਰੀ ਦੱਸ ਦੱਸ ਦੇਵਾ ਕਿ ਜਿਸ ਦਿਨ ਭਾਈ ਅਮਰੀਕ ਸਿੰਘ ਸਾਹਿਬ ਦੀ ਗ੍ਰਿਫਤਾਰੀ ਹੋਈ ਸੰਤ ਜਰਨੈਲ ਸਿੰਘ ਨੇ ਧਰਮਜੋਦ ਮੋਰਚੇ ਦਾ ਐਲਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤਾ ਰਹਿਆਂ ਗ੍ਰਫਤਾਰੀਆਂ ਹੋਈਆਂ ਮੋਰਚਾ ਲੱਗਾ ਬਾਅਦ ਵਿੱਚ ਦੂਸਰੇ ਹੋਰ ਮੋਰਚੇ ਵਿੱਚ ਮਰਜ ਹੋ ਗਏ ਉਹ ਇੱਕ ਵੱਖਰਾ ਵਿਸ਼ਾ ਹੈ ਸੰਤ ਚਾਹੁੰਦੇ ਸਨ ਕਿ ਭਾਈ ਅਮਰੀਕ ਸਿੰਘ ਨੂੰ ਬਾਹਰ ਕੱਢਿਆ ਜਾਵੇ ਇਹਨਾਂ ਦੀ ਜਾਨ ਬਚਾ ਲਈ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਨੂੰ ਕੋਈ ਸਹਦ ਦੇ ਸਕਣ ਪਰ ਭਾਈ ਅਮਰੀਕ ਸਿੰਘ ਨੇ ਆਪਣਾ ਆਪ ਨਹੀਂ ਦੇਖਿਆ ਆਪਣਾ ਪਰਿਵਾਰ ਨਹੀਂ ਦੇਖਿਆ ਗੁਰੂ ਦੇ ਸਿਧਾਂਤਾਂ ਤੇ ਰਹਿ ਕੇ ਹੱਥ ਜੋੜ ਕੇ ਬੇਨਤੀ ਕੀਤੀ ਸੰਤ ਜੀ ਮੇਰੇ ਨਾਲੋਂ ਕਾਮ ਨੂੰ ਸ਼ਹਾਦਤ ਜ਼ਰੂਰੀ ਹੈ ਮੇਰਾ ਬਚਣਾ ਜ਼ਰੂਰੀ ਨਹੀਂ ਮੇਰਾ ਕਰਕੇ ਲੱਖਾਂ ਨੌਜਵਾਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਧਰਮਯੁੱਧ ਮੋਰਚਾ ਹੋਇਆ ਪਿਛਲੇ ਕਿੰਨੇ ਦਿਨਾਂ ਤੋਂ ਸ਼ਹਾਦਤਾਂ ਹੋ ਰਹੀਆਂ ਨੇ ਸ਼ਹੀਦੀਆਂ ਪਾਈਆਂ ਜਾ ਰਹੀਆਂ ਨੇ ਤੇ ਇਸ ਘੜੀ ਦੇ ਵਿੱਚ ਮੈਂ ਸ੍ਰੀ ਅਕਾਲ ਤਖਤ ਨੂੰ ਛੱਡ ਕੇ ਬਾਹਰ ਨਹੀਂ ਜਾ ਸਕਦਾ ਇਹ ਮੇਰਾ ਅਟੱਲ ਫੈਸਲਾ ਹੈ ਸਾਧ ਸੰਗਤ ਜੀ ਇਹ ਸਨ ਸਾਡੀ ਸਿੱਖ ਲੀਡਰਸ਼ਿਪ ਦੇ ਕਰਦਾਰ ਜਿਹੜੇ ਅਲੋਪ ਹੋ ਗਏ ਕਿੱਥੇ ਗਈ ਸਾਡੀ ਪੰਥਕ ਸੋਚ ਕਿੱਥੇ ਗਏ ਸਾਡੇ ਪੰਥ ਦੇ ਸਿਧਾਂਤ ਅੱਜ ਵੇਲੇ ਸਾਨੂੰ ਰਸਤਾ ਦਿਖਾਇਆ ਸ੍ਰੀ ਅਕਾਲ ਤਖਤ ਸਾਹਿਬ ਨੇ 41 ਸਾਲ ਹੋ ਜਾਣੇ ਜਿੱਥੇ ਬਲੂ ਸਟਾਰ ਆਪਰੇਸ਼ਨ ਨੂੰ 6 ਜੂਨ ਵਾਲੇ ਦਿਨ ਸਾਨੂੰ ਇੱਕ ਚਾਨਣ ਮਨਾਰਾ ਇੱਕ ਰਸਤਾ ਦਿਖਾਇਆ ਸ੍ਰੀ ਅਕਾਲ ਤਖਤ ਸਾਹਿਬ ਨੇ ਸਮੁੱਚੀ ਸਿੱਖ ਕੌਮ ਨੂੰ ਕਿ ਇਸ ਰਸਤੇ ਉੱਤੇ ਚੱਲ ਕੇ ਇੱਕ ਪੰਥਪ੍ਰਸਤ ਇੱਕ ਸਿਧਾਂਤਾਂ ਤੇ ਪਹਿਰਾ ਦੇਣ ਵਾਲੀ ਲੀਡਰਸ਼ਿਪ ਜਿਹੜੀ ਆ ਉਹ ਤਿਆਰ ਕਰਕੇ ਕੌਮ ਦੀ ਝੋਲੀ ਪਾਈ ਜਾਵੇ ਔਰ ਲੀਡਰਸ਼ਿਪ ਕਿੱਥੋਂ ਆਣੀ ਐ ਇਹ ਲੀਡਰਸ਼ਿਪ ਤੁਹਾਡੇ ਵਿੱਚੋਂ ਆਣੀ ਐ ਇਹ ਸਿਰਾਂ ਦੇ ਸਮੁੰਦਰ ਵਿੱਚੋਂ ਆਣੀ ਐ ਮੇਰੀਆਂ ਮਾਤਾਵਾਂ ਭੈਣਾਂ ਬੀਬੀਆਂ ਮੇਰੇ ਬਜ਼ੁਰਗ ਮੇਰੇ ਵੀਰ ਭਾਈ ਆਓ ਇੱਕ ਹੰਬਲਾ ਮਾਰੀਏ ਕੌਮ ਨੂੰ ਜਗਾਈਏ ਮੈਨੂੰ ਬੜੀ ਸਕੂਨ ਮਿਲਿਆ ਜਦੋਂ ਪਿਛਲੇ ਦਿਨੀ ਇੱਕ ਨੌਜਵਾਨ ਨੇ ਮੈਨੂੰ ਇੱਕ ਗੀਤ ਬਣਾ ਕੇ ਭੇਜਿਆ ਜਿਹਦੇ ਜੋ ਬੋਲ ਸਨ ਉਹ ਦਿਲ ਨੂੰ ਟੁੰਬਲਵਾਨੇ ਸਨ ਮੇਰੀ ਕੌਮ ਦੇ ਸੁਤਿਆ ਸ਼ੇਰਾ ਪਾਸਾ ਤੇ ਮਾਰਿਓਏ ਇੰਨੇ ਭਾਵਕ ਬੋਲ ਜਦੋਂ ਮੈਂ ਸੁਣੇ ਤਾਂ ਮੈਨੂੰ ਉਹ ਸਮਾਂ ਪੁਰਾਣਾ ਯਾਦ ਆ ਗਿਆ ਜਦੋਂ ਮੰਜੀ ਸਾਹਿਬ ਦੇ ਦਿਵਾਨ ਹਾਲ ਦੇ ਵਿੱਚੋਂ ਕਿਸੇ ਵੇਲੇ ਜੋ ਸਿੰਘ ਸੂਰਮੇ ਗਾਇਆ ਕਰਦੇ ਸਨ ਉਠੋ ਕੌਮ ਦਿਓ ਜਵਾਨੋ ਮੇਰੀ ਕੌਮ ਦਿਓ ਵੀਰੋ ਕੌਮ ਨੂੰ ਤੁਹਾਡੀ ਲੋੜ ਹੈ ਅੱਗੇ ਲੱਗ ਕੇ ਵਾਗ ਡੋਰ ਸੰਭਾਲੋ ਆਪਣੇ ਪੰਥ ਨੂੰ ਸੰਭਾਲੋ ਕੀ ਜਵਾਬ ਦੇ ਕੇ ਜਾਵਾਂਗੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਆਪਣੀਆਂ ਪੀੜ੍ਹੀਆਂ ਨੂੰ ਆਪਣੇ ਬੱਚਿਆਂ ਨੂੰ ਕੀ ਜਵਾਬ ਦੇਵਾਂਗੇ ਜਦੋਂ ਸਾਨੂੰ ਪੁੱਛਣਗੇ ਕਿ ਸਾਨੂੰ ਕਿਸ ਲੀਡਰਸ਼ਿਪ ਦੀ ਤੁਸੀਂ ਬਾਹ ਫੜਾ ਕੇ ਚੱਲਿਓ ਉਹ ਵੀ ਤੁਸੀਂ ਦੇਖ ਲਿਆ ਹੁਣ ਸਾਡੀ ਤਾਂ ਦੂਰ ਦੀ ਗੱਲ ਵਿਰੋਧੀ ਪਾਰਟੀਆਂ ਵੀ ਨੇ ਜੋ ਪੰਜਾਬ ਦੇ ਵਿੱਚ ਉਹ ਵੀ ਮੰਗ ਕਰਦੀਆਂ ਨੇ ਕਿ ਪੰਜਾਬ ਦੀ ਖੇਤਰੀ ਪਾਰਟੀ ਦਾ ਸਰਜੀਤ ਹੁਣ ਆ ਪੰਜਾਬ ਦੇ ਹੱਕਾਂ ਲਈ ਬੜਾ ਲਾਜ਼ਮੀ ਹੈ ਤੇ ਫਿਰ ਸਾਡਾ ਰੜਕਣਾ ਵੀ ਬੜਾ ਲਾਜ਼ਮੀ ਹੈ ਦੋ ਸਿੰਘ ਸਨ ਭਾਈ ਬੋਤਾ ਸਿੰਘ ਭਾਈ ਗਰਜਾ ਸਿੰਘ ਜੀ ਜਦੋਂ ਮੁਗਲਿਆ ਹਕੂਮਤ ਨੇ ਕਹਿ ਦਿੱਤਾ ਸੀ ਕਿ ਅੱਜ ਤੋਂ ਸਿੱਖ ਖਤਮ ਹੋ ਗਏ ਉਹਨਾਂ ਦਾ ਨਾਮੋ ਨਿਸ਼ਾਨ ਮਿਟ ਗਿਆ ਝਾੜੀਆਂ ਵਿੱਚ ਬੈਠੇ ਸੁਣ ਰਹੇ ਸਨ ਮਾਝੇ ਦੇ ਸਿੰਘ ਜਦੋਂ ਉਹਨਾਂ ਨੇ ਇਹ ਗੱਲ ਸੁਣੀ ਤਾਂ ਆਪਸ ਵਿੱਚ ਕਹਿਣ ਲੱਗੇ ਕਿ ਮੁਗਲਿਆ ਸਲਤਨਤ ਨੇ ਜਕਰੀਆ ਖਾਨ ਨੇ ਇਹ ਐਲਾਨ ਕਰ ਦਿੱਤਾ ਕਿ ਸਿੰਘ ਖਤਮ ਹੋ ਗਏ ਪਰ ਅਸੀਂ ਤਾਂ ਜਿੰਦਾ ਹਾਂ ਬੋਤਾ ਸਿੰਘ ਜੀ ਤੇ ਗਰਜਾ ਸਿੰਘ ਜੀ ਕਹਿਣ ਲੱਗੇ ਪਰ ਜਿੰਦਾ ਹੋਣ ਦੀ ਨਿਸ਼ਾਨੀ ਕੀ ਹੈ ਅਸੀਂ ਲੁਕ ਕੇ ਚੁੱਪਚਾਪ ਝਾੜੀਆਂ ਵਿੱਚ ਬੈਠੇ ਆਂ ਸਰਕਾਰ ਨੂੰ ਕੀ ਪਤਾ ਲੱਗੂਗਾ ਕਿ ਸਿੱਖ ਕੌਮ ਜਾਗਦੀ ਹੈ ਸਿੱਖ ਕੌਮ ਜਿਉਂਦੀ ਹੈ ਬਿਨਾ ਕਿਸੇ ਪਾਲਤੋਂ ਗੁਰਮਤਾ ਕਰਕੇ ਅਰਦਾਸਾ ਸੋਧ ਕੇ ਕਲਗੀਆਂ ਵਾਲੇ ਪੰਥ ਦੇ ਵਾਲੀ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਸੜਕ ਦੇ ਉੱਤੇ ਆ ਕੇ ਨਿੱਕੇ ਸ੍ਰੀ ਨਿਸ਼ਾਨ ਸਾਹਿਬ ਦਾ ਝੰਡਾ ਲਾ ਕੇ ਟੈਕਸ ਲਾ ਦਿੱਤਾ ਔਰ ਇੱਕ ਖਤ ਭੇਜਿਆ ਜਕਰੀਆ ਖਾਨ ਨੂੰ ਜਿਹਦੇ ਵਿੱਚ ਲਿਖ ਦਿੱਤਾ ਕਿ ਅੱਜ ਤੋਂ ਖਾਲਸਾ ਸਰਕਾਰ ਦਾ ਰਾਜ ਪੰਜਾਬ ਦੀ ਧਰਤੀ ਤੇ ਕਾਇਮ ਹੋ ਗਿਆ ਉਹ ਕੇਵਲ ਦੋ ਸੂਰਮੇ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਫੌਜ ਭੇਜੀ ਜ਼ਕਰੀਆ ਖਾਨ ਨੂੰ ਹੱਥਾਂ ਪੱਤ ਦੀ ਪੈਰ ਪੈਰਾਂ ਦੀ ਪੈ ਗਈ ਕਿ ਇੰਨੀ ਸ਼ਕਤੀ ਕਰਨ ਦੇ ਬਾਵਜੂਦ ਇੰਨਾ ਜ਼ੁਲਮ ਢਾਉਣ ਦੇ ਬਾਵਜੂਦ ਇਹ ਦੋ ਨਿਹੱਥੇ ਸਿੰਘ ਜਿਨ੍ਹਾਂ ਨੇ ਐਲਾਨ ਕਰ ਦਿੱਤਾ ਇਹਨਾਂ ਦੀ ਜੁਰਰਤ ਕਿਵੇਂ ਪਈ ਇਹਨਾਂ ਦੇ ਅੰਦਰ ਹੈ ਕਿ ਕਿਸੇ ਨੇ ਦੱਸਿਆ ਕਿ ਜ਼ਕਰੀਆ ਖਾਨ ਇਹਨਾਂ ਨੂੰ ਐਵੇਂ ਨਾ ਸਮਝੀ ਇਹ ਦੋ ਨਹੀਂ ਇੱਕ ਕੱਲਾ ਕੱਲਾ ਸਿੱਖ 2 ਲੱਖ ਦੇ ਬਰਾਬਰ ਹੈ ਇਨਾਂ ਦੇ ਅੰਦਰ ਖੰਡੇ ਬਾਟੇ ਦੀ ਪੌਹਲ ਹੈ ਤੇ ਇਹ ਗੁਰੂ ਨੂੰ ਪਰਨਾਇਆ ਹੋਇਆ ਲੋੜ ਪੈਣ ਤੇ ਸ਼ਹਾਦਤ ਦੇਣ ਤੋਂ ਵੀ ਪਿੱਛੇ ਨਹੀਂ ਹਟੇਗਾ ਤੇ ਐਸਾ ਹੀ ਹੋਇਆ ਸਾਧ ਸੰਗਤ ਜੀ ਜਦੋਂ ਸੈਂਕੜਿਆਂ ਦੀ ਗਿਣਤੀ ਵਿੱਚ ਉਹ ਦੋ ਸਿੱਖਾਂ ਨੂੰ ਫੜਨ ਲਈ ਜਕਰੀਆ ਖਾਨ ਨੇ ਫੌਜ ਭੇਜੀ ਤੁੰਬਾ ਤੁੰਬਾ ਕਰਕੇ ਉੱਡ ਗਏ ਪਰ ਜਿੰਨਾ ਚਿਰ ਸ਼ਹੀਦ ਨਹੀਂ ਹੋਏ ਕੇਸਰੀ ਨਿਸ਼ਾਨ ਸਾਹਿਬ ਨੂੰ ਥੱਲੇ ਨਹੀਂ ਲੈਣ ਦਿੱਤਾ ਐਸੀ ਸਾਡਾ ਕਰਤਾਰ ਐਸੀ ਸਾਡੀ ਸਿੱਖ ਲੀਡਰਸ਼ਿਪ ਸਾਡਾ ਰੜਕਣਾ ਬਹੁਤ ਜ਼ਰੂਰੀ ਹੈ ਇੱਕ ਛੋਟੀ ਜੀ ਟੂਕ ਮਾਤਰ ਕਰਕੇ ਮੈਂ ਆਪ ਸਭ ਸੰਗਤਾਂ ਤੋਂ ਖਿਮਾ ਮੰਗ ਲੈਣੀ ਹੈ ਨਵਾਬ ਸੂਬੇ ਸਰਹੰਦ ਦੀ ਕਚਹਿਰੀ ਜਦੋਂ ਛੋਟੇ ਸ਼ਾਹਬਜ਼ਾਦਿਆਂ ਨੂੰ ਉਹਦੇ ਹਜ਼ੂਰ ਪੇਸ਼ ਕੀਤਾ ਗਿਆ ਬੜੇ ਉਹਨੇ ਟਕਵੰਜ ਰਚੇ ਕਿ ਕਿਸੇ ਤਰੀਕੇ ਦੇ ਨਾਲ ਇਹਨਾਂ ਸ਼ਾਹਬਜ਼ਾਦਿਆਂ ਦਾ ਮਨੋਬਲ ਨੂੰ ਤੋੜਿਆ ਜਾਵੇ ਇਹਨਾਂ ਦੇ ਅੰਦਰੋਂ ਸਿੱਖੀ ਦੀ ਗੱਲ ਕਢਾ ਕੇ ਇਹਨਾਂ ਨੂੰ ਡਰਾ ਕੇ ਇਹਨਾਂ ਨੂੰ ਲਾਲਚ ਦੇ ਕੇ ਮੌਤ ਦਾ ਡਰਾਵਾ ਡਰੇ ਕੇ ਮੁਸਲਮਾਨ ਬਣਾ ਲਿਆ ਜਾਵੇ ਪਰ ਛੋਟੇ ਸਾਹਿਬ ਜਦਿਆਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਸੀ ਡੋਲੇ ਨਹੀਂ ਥਿੜਕੇ ਨਹੀਂ ਜਰਾਂ ਵੀ ਆਪਣੇ ਸਿਧਾਂਤ ਤੋਂ ਪਾਸਾ ਨਹੀਂ ਵਟਿਆ ਉਸ ਸਮੇਂ ਤੇ ਆਖਰੀ ਵਾਰ ਜਦੋਂ ਸੂਬਾ ਸਰਹੰਦ ਨੇ ਇਹ ਵੋਟਾਂ ਨਰਾਹੀ ਜੋ ਇੱਕ ਕੰਸੈਂਸਸ ਬਣਾਉਣ ਦਾ ਯਤਨ ਕੀਤਾ ਕਿ ਇਹਨਾਂ ਨੂੰ ਕਿਹੜੀ ਸਜ਼ਾ ਲਾਈ ਜਾਵੇ ਨਵਾਬ ਮਲੇਰਕੋਟਲਾ ਖਾਨ ਨੂੰ ਪੁੱਛਿਆ ਕਿ ਦੱਸੋ ਸ਼ੇਰ ਖਾਨ ਮੁਹੰਮਦ ਜੀ ਇਹਨਾਂ ਨੂੰ ਕੀ ਸਜ਼ਾ ਲਾਈ ਜਾਵੇ ਕਿਉਂਕਿ ਇਹਨਾਂ ਦਾ ਬਾਪ ਤੁਹਾਡੇ ਭਰਾ ਦਾ ਕਾਤਲ ਹੈ ਨਵਾਬ ਮਲੇਰਕੋਟਲਾ ਨੇ ਹਾਂ ਦਾ ਨਾਰਾ ਮਾਰਿਆ ਕਹਿਣ ਲੱਗਾ ਨਵਾਬ ਸਾਹਿਬ ਇਹ ਸਰਾਸਰ ਗਲਤ ਹੈ ਇਹ ਸਰਾਸਰ ਜ਼ੁਲਮ ਹੈ ਮੈਂ ਇਹਨਾਂ ਦੇ ਬਾਪ ਤੋਂ ਆਪਣੇ ਭਰਾ ਦਾ ਬਦਲਾ ਜੰਗੇ ਮੈਦਾਨ ਵਿੱਚ ਲਵਾਵਾਂਗਾ ਪਰ ਇਹਨਾਂ ਛੋਟਾਂ ਬੱਚਿਆਂ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਦੂਜੀ ਵਾਰੀ ਨਵਾਬ ਸਰਹੰਦ ਨੇ ਜੋ ਸੁਚਾਨੰਦ ਨੂੰ ਪੁੱਛਿਆ ਕੀ ਕਰਨਾ ਚਾਹੀਦਾ ਛੋਟੇ ਸਾਹਜਦਿਆਂ ਦਾ ਇਹ ਗੁਰੂ ਦੇ ਬੱਚੇ ਨੇ ਇਹਨਾਂ ਦਾ ਕੀ ਕਰੀਏ ਤਾਂ ਸੁੱਚਾ ਆਨੰਦ ਨੇ ਕਿਹਾ ਕਿ ਇਹ ਸੱਪ ਦੇ ਬੱਚੇ ਸਪੋਲਿਏ ਇਹਨਾਂ ਨੂੰ ਕੁਚਲ ਦੇਣਾ ਚਾਹੀਦਾ ਦੋ ਵੋਟਾਂ ਹੋ ਗਈਆਂ ਇੱਕ ਹੱਕ ਵਿੱਚ ਤੇ ਇੱਕ ਵਿਰੋਧ ਵਿੱਚ ਉਸ ਸਮੇਂ ਤੇ ਸਾਧ ਸੰਗਤ ਜੀ ਤੀਜੀ ਧਿਰ ਵੀ ਉਹਦੀ ਕਚਹਿਰੀ ਵਿੱਚ ਸ਼ਾਮਲ ਸੀ ਜਦੋਂ ਤੀਜੀ ਧਿਰ ਨੇ ਕੋਈ ਹਾਂ ਜਾਂ ਨਾ ਦੀ ਗੱਲ ਨਾ ਕਹੀ ਮੌਨ ਧਾਰ ਕੇ ਬੈਠੀ ਰਹੀ ਤਾ ਸੁਚਾਨੰਦ ਨੇ ਕਿਹਾ ਜੀ ਇਹ ਤੀਜੀ ਧਿਰ ਦੀ ਚੁੱਪ ਨੂੰ ਆਪਣੀ ਹਾਂ ਸਮਝਿਆ ਜਾਵੇ ਤੇ ਦੋ ਵੋਟਾਂ ਦੇ ਉੱਤੇ ਸਾਬਜਾਦਿਆਂ ਨੂੰ ਕਾਜੀ ਨੇ ਫਤਵਾ ਦੇ ਕੇ ਨੀਹਾਂ ਦੇ ਵਿੱਚ ਚਿੰਨ ਦਿੱਤਾ ਸੀ ਅੱਜ ਤੁਹਾਡੀ ਚੁੱਪ ਕੌਮ ਦਾ ਨੁਕਸਾਨ ਕਰੇਗੀ ਤੁਹਾਡਾ ਰੜਕਣਾ ਜ਼ਰੂਰੀ ਹੈ ਤੁਹਾਡਾ ਬੋਲਣਾ ਜ਼ਰੂਰੀ ਹੈ ਤੁਹਾਡਾ ਹਾਂ ਦਾ ਨਾਰਾ ਮਾਰਨਾ ਬਹੁਤ ਜ਼ਰੂਰੀ ਹੈ ਸਾਧ ਸੰਗਤ ਜੀ ਕਿਉਂਕਿ ਤੁਹਾਡੇ ਵਿੱਚੋਂ ਪੰਥ ਪ੍ਰਸਤ ਲੀਡਰਸ਼ਿਪ ਨਿਕਲਣੀ ਹੈ ਜਿਵੇਂ ਮੇਰੇ ਤੋਂ ਪਹਿਲਾਂ ਯਾਲੀ ਸਾਹਿਬ ਕਹਿ ਰਹੇ ਸੀ ਸਾਡਾ ਕੰਮ ਸਾਡੀ ਸੇਵਾ ਸਾਨੂੰ ਹੁਕਮ ਲੱਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੇ ਅਸੀਂ ਆਪਣਾ ਹੁਕਮ ਦਿਨ ਰਾਤ ਵਜਾਈ ਜਾਣਾ ਇਹਨੂੰ ਪੂਰਾ ਕਿਵੇਂ ਕਰਨਾ ਹੈ ਕਿੰਨਾ ਹੋਣਾ ਕਦੋਂ ਹੋਣਾ ਇਹ ਜਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਾਣਦੇ ਨੇ ਜਾਂ ਤੁਸੀਂ ਜਾਣਦੇ ਹੋ ਤੁਹਾਡੇ ਅੰਦਰੋਂ ਲੀਡਰਸ਼ਿਪ ਨਿਕਲੇ ਨੌਜਵਾਨਾਂ ਨੂੰ ਉਹਨਾਂ ਦੇ ਹੱਥਾਂ ਵਿੱਚ ਪੰਜਾਬ ਦੀ ਵਾਗਡੋਰ ਫੜਾਈਏ ਪੰਥ ਦੀ ਵਾਗਡੋਰ ਫੜਾਈਏ ਤਾਂ ਕਿ ਅਸੀਂ ਆਪਣਾ ਧਰਮ ਨਿਭਾ ਸਕੀਏ ਹਾਂ ਦਾ ਨਾਰਾ ਮਾਰ ਸਕੀਏ ਜਦੋਂ ਇਤਿਹਾਸ ਲਿਖਿਆ ਜਾਵੇ ਤਾ ਚਿੜੀ ਦੀ ਚੁੰਝ ਤੇ ਪਾਣੀ ਪਾਉਣ ਵਾਂਗੂ ਸਾਡਾ ਨਾਂ ਵੀ ਅੱਗ ਬੁਝਾਉਣ ਵਾਲਿਆਂ ਚਾਵੇ ਕਿਤੇ ਵੇਖਿਓ ਚੁੱਪ ਰਹਿ ਕੇ ਕੌਮ ਦਾ ਨੁਕਸਾਨ ਨਾ ਕਰਾ ਦਈਏ ਸੋ ਇਤਨੀਆਂ ਕ ਬੇਨਤੀ